ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ, ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਣੇ ਬਾਈ ਡਿਟੇਲ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ।
ਨਾਮ ਤੇ ਐਡਰੈਸ ਬੋਲ।
ਨਾਮ ਰਫੀ ਹੈ ਬਾਈ, ਪਿੰਡ ਰਾਈਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਠੀਕ ਹੈ, ਨੇੜੇ ਪਿੰਡ ਰਾਈਏ ਦੇ।
ਨੇੜੇ ਆਪਣੇ ਤਪਾ ਭਦੌੜ, ਰਾਮਪੁਰਾ, ਇਹ ਨੇੜੇ ਹੀ ਆ ਮੰਨ ਲਓ ਦਸ ਦਸ।
ਹੂੰ ਮੋਬਾਈਲ ਨੰਬਰ ਬੋਲ ਦੇ।
ਅਠਾਨਵੇਂ ਸੱਤ ਸੌ ਛਿਆਸੀ ਚੁਤਾਲੀ ਦੋ ਸੌ ਪਚਵੰਜਾ।
ਹੂੰ ਠੀਕ ਹੈ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਬਈ ਪਹਿਲਾ ਸੂਆ ਸੂਈ ਆ, ਕੱਲ ਸੂਈ ਆ, ਮੰਨ ਲਓ ਰਾਤ ਅੱਠ ਵਜੇ ਸੂਈ ਆ।
ਠੀਕ ਆ, ਜੇਰ ਜੂਰ
ਜੇ ਜੂਰ ਸਾਰਾ ਕੁਝ ਓਕੇ ਆ ਤੇ ਮਗਰ ਵੱਛੀ ਆ ਜੀ।
ਬੱਚਾ ਬੱਚੀ, ਬੱਚੀ ਚੰਗੀ ਹੈ ਨਾ? ਠੀਕ ਆ, ਆਰਡਰ ਦਿਖਾਇਓ ਬਈ।
ਹਾਂਜੀ, ਆਪਦੀ ਮਾਂ ਦੀ ਹੈ ਵੱਛੀ।
ਆਰਡਰ ਬੜਾ ਕਮਾਲ ਦਾ ਸੋਹਣਾ ਆਰਡਰ ਕਰਮ ਵਾਲੀ ਨੇ ਬਾਈ ਤਿਆਰ ਕਰਿਆ।
ਉਹ ਵੀ ਸੀਲ ਸਾਊ ਆ ਬਾਈ।
ਜਿਹੜੀ ਆਰਡਰ ਦੀ ਫਿਟਿੰਗ ਉਹ ਚੈੱਕ ਕਰੋ, ਸੂ ਕੋਲੋਂ ਸਟਾਰਟ ਹੁੰਦਾ ਲੇਵਾ ਦੇਖੋ, ਬਣਾਵਟ ਕਿੰਨੀ ਚੰਗੀ ਆ, ਪ੍ਰੋਬਲਮ ਨਹੀਂ ਆਉਂਦੀ ਜਲਦੀ ਤੋਂ ਜਲਦੀ ਇਹਨੂੰ ਬਾਈ। ਦੇਖੋ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਦੁੱਧ ਵਾਲੀ ਨਾੜ ਬਹੁਤ ਚੰਗੀ ਆ। ਕਿੰਨਾ ਬੋਲਾ ਹੁਣ ਹਾਜ਼ਰ ਆ?
ਬਈ ਬੋਲਾ ਤਾਂ ਹਾਲੇ ਕੱਢਿਆ ਨਹੀਂ, ਐਵੇਂ ਤੈਨੂੰ ਕਹਿੰਦਾ ਦੋ ਕਿਲੋ ਕੱਢਿਆਗਾ ਤੇ ਉਹ ਵੱਛੀ ਦੁੱਧ ਪਾ ਦੂਗੀ ਬਾਈ ਤੇਈ ਕਿਲੋ ਖੁੱਲਾ।
ਠੀਕ ਆ, ਠੀਕ ਆ।
ਹਾਂ,
ਹੂੰ ਖੋਲ ਦੇ ਬਈ, ਤੋੜ ਕੇ ਦਿਖਾ ਦੇ। ਫੁੱਲ ਕੱਦ ਆ, ਰੰਗ ਰੂਪ ਚੰਗਾ, ਆਰਡਰ ਚੰਗਾ ਬਈ, ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਗਾ। ਵੱਡੀ ਗੱਲ ਫੈਂਟ ਫੁੱਲ ਆਉਣੀ ਆ, ਗਰਮੀ ਕਰਮ ਵਾਲੀ ਨੇ ਬਿਲਕੁਲ ਨਹੀਂ ਮੰਨੀ।
ਕੱਦ ਬਹੁਤ ਆ ਬਾਈ, ਕੱਦ ਵੱਡੀ ਬੁੱਢੀ ਬਥੇਰੀ।
ਕੱਦ ਫੁੱਲ ਆ ਬਈ, ਕੋਈ ਛੋਟੀ ਨਾ ਮੰਨਿਓ ਬਈ, ਫੁੱਲ ਕੱਦ ਆ, ਆਰਡਰ ਕਮਾਲ ਦਾ, ਉੱਪਰੋਂ ਸੂਗਲੋਂ ਲੇਵਾ ਸਟਾਰਟ ਹੋ ਜਾਂਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲਾਇਆ ਬਾਈ, ਬਰਾਬਰ ਖੜ ਗਿਆ ਬਾਈ, ਪਰਲੇ ਪਾਸੇ ਖੜਾ ਦੀਂਦਾ ਨਹੀਂਗਾ, ਉਸ ਹਿਸਾਬ ਨਾਲ ਐਸਟੀਮੇਟ ਲਾਇਓ।
ਕੱਦ ਦਾ ਅੰਦਾਜ਼ਾ ਲਾ ਲਓ ਬਾਈ ਆਪਣੇ ਹਿਸਾਬ ਨਾਲ।
ਫੁੱਲ ਕੱਦ ਆ ਬਾਈ, ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ, ਫੈਂਟ ਫੂੰਡ ਫੁੱਲ ਚੰਗੀ ਆਊਗੀ।
ਹਾਂ, ਆਪਾਂ ਧਾਰਾਂ ਮਾਰ ਕੇ ਉਹ ਖਾ ਦਿੰਨੇ ਆ।
ਹਾਂ ਬਾਕੀ ਬਾਈ ਕਹਿੰਦਾ ਧਾਰਾ ਮਾਰ ਕੇ ਦਿਖਾਣਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਲੇਵਾ ਦਿਖਾਉਂ ਬਾਈ ਸਮਾਰ ਕੇ। ਇੱਥੋਂ ਦੇਖੋ, ਇੱਥੋਂ ਸਟਾਰਟਿੰਗ ਹੁੰਦਾ ਲੇਵਾ, ਕਿਆ ਬਾਤ ਆ, ਬਹੁਤ ਸੋਹਣਾ ਆਰਡਰ ਬਾਈ।
ਮੂਹਰੋਂ ਬਾਈ, ਮੂਹਰੇ ਵੀ ਧੁੰਨ ਤੱਕ ਪਿਆ ਲੇਵਾ।
ਹੂੰ ਗਿੱਠ ਲੇਵਾ ਮੂੰਹ ਨੂੰ ਦਿਖਾਉਂਦੀ ਆ, ਗਾੜੀ ਗੂੜੀ ਪੂਰੀ ਚੰਗੀ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ।
ਆਈ ਬਹਿ ਜਾ ਬਾਈ, ਭਾਵੇਂ ਇਹਨੂੰ ਕੋਈ ਬੱਚੇ ਬੁੱਚੇ ਦਾ ਨਹੀਂ, ਬਾਲਾ ਬਾਹਲੀ ਸੀਲ ਸਾਊ ਆ।
ਲੈ ਬਾਈ ਬੱਚਾ ਛੱਡ ਨਾ ਛੱਡ, ਨਿਆਣਾ ਪਾਲਾ, ਮੌਜ ਨਾਲ ਬਹਿ ਜਾ ਬਾਈ ਕਹਿੰਦਾ, ਕਹਿੰਦੀ ਕਰਮ ਵਾਲੀ ਕੁਛ ਨੀ।
ਕਹਿੰਦੀ ਕੁਛ ਨਹੀਂ ਬਾਈ, ਇਹਦਾ ਗੱਭਣ ਥੱਲੇ ਵੀ ਆਈ ਹੱਥ ਲਾਈ ਜਾਂਦੇ, ਕੋਈ ਚੱਕਰ ਨਹੀਂ
ਠੀਕ ਆ। ਹੂੰ ਲੈ ਬਈ ਨਿਆਣਾ ਬਾਈ ਨੇ ਲਿਆ ਪਾ ਤੇ ਧਾਰਾਂ ਜਿਹੜੀਆਂ ਮਾਰ ਕੇ ਦਿਖਾ ਲੈ, ਧਾਰਾਂ ਮਾਰ ਕੇ ਦਿਖਾ ਨੇ, ਚੋਣ ਚੰਗਾ ਹਨਾ।
ਬਾਈ। ਬਾਹਲਾ ਮੋਟਾ ਚੋਣ ਵਾਲੇ ਤਾਂ ਚਵਾਈ ਬਣਨੀ ਆ ਜੀ।
ਹੂੰ ਚਵਾਈ ਚੁਈ ਕਰਮਾਂ ਦੀ ਚੰਗੀ ਆ, ਲੈ ਚੋਣ ਬੜਾ ਚੰਗਾ, ਕਿਆ ਬਾਤ।
ਬਈ ਜਿਵੇਂ ਪਲੂਣ ਵਾਲੇ ਕਿਹਾ ਹੀ ਕੁਛ ਨਹੀਂ ਵਿਚਾਰੀ ਨੇ।
ਹੂੰ, ਠੀਕ ਆ।
ਹਾਂ, ਮੈਂ ਦੋ ਤਿੰਨ ਵਾਰੀ ਬੱਚਾ ਜੰਘਾਤਾ ਇਹਨੂੰ ਤੇ ਇਹਨੂੰ ਕੋਈ ਚੱਕਰ ਹੀ ਨਹੀਂ।
ਹੂੰ ਠੀਕ ਆ। ਚਵਾਈ ਬਹੁਤ ਚੰਗੀ ਆ ਯਾਰ, ਹਨਾ?
ਮੋਟਾ ਮੋਟਾ ਚੋਣ ਲੱਗਿਆ ਬਈ, ਤੇ ਥਣ ਵੀ ਬਹੁਤ ਚੰਗਾ ਬਈ,
ਮੋਟਾ ਮੋਟਾ ਚੋਣ ਲੱਗਿਆ, ਥਣ ਦੇਖੋ, ਮੈਂ ਕਹਿੰਦਾ ਕਿਆ ਬਾਤ ਆ ਬਈ, ਗੁੱਲੇ ਵਾਲਾ ਥਣ ਲੱਗਿਆ, ਚੋਣ ਚਾਣ ਲੈ ਪੂਰਾ ਚੰਗਾ। ਧਾਰ ਦੇਖੋ ਗੰਨੇ ਵਰਗੀ ਵਰਦੀ ਆ ਬਈ। ਬਾਕੀ ਠੰਡੀ ਸੀਲ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂਗਾ।
ਕੋਈ ਚੱਕਰ ਹੀ ਨਹੀਂ ਬਾਈ ਇਹਨੂੰ ਵਿਚਾਰੇ।
ਤੇ ਮੁੱਲ ਕੀ ਇਹਦਾ ਜਾਇਜ਼ ਆ ਵੀਰੇ?
ਡਾਕਟਰ ਮੁੱਲ ਨਹੀਂ ਇਹਦਾ ਬਾਹਲਾ ਕਰਨਾ, ਆਪਾਂ ਲੈਣ ਦੇਣ ਵਾਲੀ ਗੱਲ ਹੀ ਕਰਨੀ ਆ।
ਹੂੰ
ਸੱਠ ਹਜ਼ਾਰ ਦੀ ਪਹੁੰਚ ਕਰ ਦਾਂਗੇ ਦੋ ਸੌ ਕਿਲੋਮੀਟਰ ਤੱਕ।
ਠੀਕ ਆ ਬਾਈ।
ਹਾਂ,
ਸੱਠ ਹਜ਼ਾਰ ਰੁਪਇਆ ਮੁੱਲ ਆ, ਵਿੱਚ ਪਹੁੰਚ ਆ ਜਿਹੜੀ ਬਾਈ ਕਹਿੰਦਾ ਦੋ ਸੌ ਕਿਲੋਮੀਟਰ ਤੱਕ ਫ੍ਰੀ ਹੋ ਜੂਗੀ ਤੇ ਕਿਰਾਇਆ ਜਾਣੀ ਕਿ ਬਿਲਕੁਲ ਫ੍ਰੀ ਆ ਦੋ ਸੌ ਕਿਲੋਮੀਟਰ ਤੱਕ।
ਦੋ ਸੌ ਕਿਲੋਮੀਟਰ ਤੱਕ।
ਸੱਠ ਹਜ਼ਾਰ ਰੁਪਇਆ ਮੁੱਲ ਆ, ਫੇਰ ਵੀ ਚਲੋ ਵਿੱਚੋਂ ਮਾਨ ਤਾਨ ਜ਼ਰੂਰ ਹੋਊਗਾ।
ਹਾਂ, ਕੋਈ ਛੋੜ ਆਪਾਂ ਕਰ ਦਾਂਗੇ, ਕੋਈ ਨਹੀਂ, ਆਪਾਂ ਖਾਲੀ ਨਹੀਂ ਮੋੜਦੇ ਐ ਮੰਨ ਲਾ ਰਸਤੇ ਨਾਲ।
ਹਾਂ ਠੀਕ ਆ ਬਾਈ।
ਹਾਂਜੀ,
ਤੇ ਕਿਸੇ ਵੀਰ ਨੂੰ ਵਰਡ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ।
ਲੇਵਾ ਲੂਆ ਫਿਰ ਦੁਬਾਰੇ ਦੇਖ ਲੈ ਬਾਈ,
ਧੰਨਵਾਦ। ਹੂੰ
ਖੋਕਮਾ ਲੇਵਾ ਵੱਛੀ ਦਾ, ਐ ਨਹੀਂ ਗੱਲ।
ਸਹੀ ਗੱਲ ਆ ਬਾਈ। ਹੂੰ ਬੁੱਕਲ ਜੀ ਵਾਲਾ ਲੇਵਾ, ਪ੍ਰੋਬਲਮ ਨਹੀਂ ਛੇਤੀ ਲੇਵੇ ਨੂੰ ਆਉਂਦੀ।
ਹਾਂ।
ਹੂੰ।